ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਦੋਸਤੋ, ਅੱਜ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਆ ਆਪਾਂ 969 ਤੇ ਤੋਤੇ ਹਲ, ਜਿਹਨੂੰ ਚੁੰਝੂ ਹਲ ਵੀ ਕਹਿ ਦਿੰਦੇ ਆ ਤੇ ਡੱਕ ਫੁੱਟ ਪਲਾਉ ਵੀ ਕਹਿ ਦਿੰਦੇ ਆ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲਦੀਆਂ ਰਹਿਣ। ਸੋ ਆਜੋ ਆਪਾਂ ਗੱਲ ਕਰਦੇ ਹਾਂ ਅੱਜ 969 4x4 ਹੈ ਜੀ ਇਹ, 65 HP tractor ਹੈ ਇਹ। ਤੇ ਜੇਕਰ ਆਪਾਂ ਇਹਦੇ ਮਗਰ ਚੁੰਝੂਆਂ ਦੀ ਗੱਲ ਕਰੀਏ ਤਾਂ 7 ਚੁੰਝੂ ਹੈ ਭੂਰ ਸਿੰਘ ਸੰਗਰੀਆ ਦੇ ਬਣੇ ਹੋਏ। ਟਰੈਕਟਰ ਇਹ ਚੌਥੇ ਮੀਡੀਅਮ 'ਚ ਚੱਲ ਰਿਹਾ, ਕੋਈ ਪਰਵਾਹ ਨਹੀਂ ਟਰੈਕਟਰ ਨੂੰ, ਬਿਲਕੁਲ ਸਲੋ ਰੇਸ ਤੇ ਚੱਲ ਰਿਹਾ, 1400 ਚੱਕਰ ਤੇ ਚੱਲ ਰਿਹਾ, 1400-1500 ਤੇ। ਚੌਥਾ ਮੀਡੀਅਮ ਗੇਅਰ ਆ, 4x4 ਲੱਗਿਆ ਹੋਇਆ ਤੇ ਦੋਵੇਂ ਲੀਵਰ ਡਾਊਨ ਆ, ਉਹ ਤੁਹਾਨੂੰ ਦਿਖਾਉਣੇ ਆ ਅਸੀਂ। ਜੇਕਰ ਆਪਾਂ ਤੋਤੇ ਹਲਾਂ ਦੀ ਵੀ ਗੱਲ ਕਰੀਏ ਤਾਂ ਬਹੁਤ ਸੁੱਧ ਬਣੇ ਹੋਏ ਆ। ਇਹ ਸਾਡਾ ਵਾਹਨ ਥੋੜਾ ਜਿਹਾ ਸਖਤ ਆ ਜ਼ਿਆਦਾ, ਸੋ ਤਾਂ ਕਰਕੇ ਡੂੰਘੇ ਘੱਟ ਜਾ ਰਹੇ ਆ। ਇਹਦੇ ਤੇ ਵਜਨ ਵੀ ਰੱਖਦੇ ਆ ਹੁਣ ਅਸੀਂ ਗੱਟੇ ਭਰ ਕੇ ਮਿੱਟੀ ਦੇ, ਸੋ ਤਾਂ ਜੋ ਇਹ ਹੋਰ ਡੂੰਘੇ ਜਾਣ। ਤੇ ਵਾਹਣ ਵੀ ਬਹੁਤ ਵਧੀਆ ਬਣ ਰਿਹਾ, ਦੇਖੋ ਬਹੁਤ ਸੋਹਣਾ ਵਾਹਣ ਬਣ ਰਿਹਾ। ਤੇ ਇੱਧਰ ਆਪਾਂ ਤਵੀਆਂ ਨਾਲ ਵੀ ਨਾਲ ਵਾਹ ਰਹੇ ਆ। ਇਹ 18 ਤਵੀਆਂ 855 ਦੇ ਮਗਰ। ਆਹ ਦੇਖੋ ਜੀ, 1300 ਚੱਕਰ ਤੇ ਟਰੈਕਟਰ ਚੱਲ ਰਿਹਾ ਸਾਰਾ, ਦੋਵੇਂ ਲੀਵਰ ਫੁੱਲ ਡਾਊਨ ਆ ਬਿਲਕੁਲ। ਤੇ ਚੌਥਾ ਮੀਡੀਅਮ ਗੇਅਰ ਹੈ ਇਹਦਾ। 1300 ਚੱਕਰ ਤੇ ਵਧੀਆ ਆਰਾਮਦਾਰੀ ਨਾਲ, ਕੋਈ ਪਰਵਾਹ ਨਹੀਂ। ਆਹ ਦੇਖੋ ਕੱਟਾ ਵੀ ਰੱਖੇ ਹੋਏ ਉੱਪਰ, ਫੁੱਲ ਡੂੰਘੇ ਥੱਲੇ ਮੰਜੀ ਲਾਈ ਤੁਰਿਆ ਆਉਂਦਾ। ਕੋਈ ਪਰਵਾਹ ਨਹੀਂ, ਜਮਾਂ ਫੁੱਲ ਡੂੰਘੇ ਥੱਲੇ ਮੰਜੀ ਲੱਗੀ ਹੋਈ ਆ। ਫੋਰ ਵੀਲ ਲੱਗਿਆ ਹੋਇਆ, ਟਾਪ ਲੋ ਗੇਅਰ ਹੈ, ਸੌਰੀ ਚੌਥਾ ਮੀਡੀਅਮ ਗੇਅਰ ਹੈ।
ਸੋ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਅਤੇ ਬੈਲ ਵਾਲਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨਵੀਆਂ ਨਵੀਆਂ ਅਪਡੇਟਸ ਮਿਲਦੀਆਂ ਰਹਿਣ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।